ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਰੀ ਟੀਮ, ਕਮੇਟੀ ਮੈਂਬਰ, ਜੋ ਵੀ ਸਾਡੇ ਸਹਿਯੋਗੀ ਸੱਜਣ ਇੱਥੇ ਪਹੁੰਚੇ ਨੇ। ਸਾਡੇ ਬੜੇ ਹੀ ਸਤਿਕਾਰਯੋਗ Sandeep Short News ਜੀ, ਜਿਨ੍ਹਾਂ ਦੇ ਬਦੌਲਤ ਸਾਡੀਆਂ ਵੀਡੀਓ, ਹੋਰ ਇਲਾਕਾ ਨਿਵਾਸੀ ਦੀਆਂ ਵੀਡੀਓ, ਜਿੰਨੀਆਂ ਵੀ ਖਬਰਾਂ ਦੇਸਾਂ ਵਿਦੇਸਾਂ ਦੇ ਵਿੱਚ ਜਾਂਦੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਅੱਜ ਸਾਡੇ ਕੋਲ ਪਹੁੰਚ ਕੇ ਇਹਨਾਂ ਨੇ ਸਾਡਾ ਜੋ ਅੱਜ ਸਰਦਾਰ ਬਹਾਦਰ ਸਿੰਘ ਜੀ, ਸੋ ਉਹਨਾਂ ਦੇ ਸੁਪੁੱਤਰ ਸਰਦਾਰ ਰਾਜਵਿੰਦਰ ਸਿੰਘ ਜੀ, ਜਿਨ੍ਹਾਂ ਨੇ ਕਿ ਹ- ਦੋ ਹਜ਼ਾਰ ਇੱਕੀ ਦੇ ਵਿੱਚ ਸੋ ਇਹ ਪਕੌੜਿਆਂ ਦਾ ਲੰਗਰ ਤੇ ਚਾਹ ਦਾ ਲੰਗਰ ਇਹ ਸੇਵਾ ਚਲਾਈ ਸੀ। ਸੋ ਪੰਜ ਸਾਲ ਹੋ ਗਏ ਇਸ ਪਰਿਵਾਰ ਵੱਲੋਂ ਇਹ ਸੇਵਾ ਚੱਲਦੀ ਨੂੰ। ਬੜੇ ਸ਼ਰਧਾ ਭਾਵਨਾ ਦੇ ਨਾਲ ਸਾਰੇ ਨਗਰ ਨਿਵਾਸੀ ਸੰਗਤਾਂ ਰਲ ਮਿਲ ਕਰਕੇ ਇਹਨਾਂ ਦੇ ਨਾਲ ਇਹ ਸੇਵਾ ਨੂੰ ਨਿਭਾਉਂਦੇ ਹਨ। ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ, ਜਿਹੜੀਆਂ ਸੰਗਤਾਂ ਇਹਨਾਂ ਦੇ ਨਾਲ ਰਲ ਕੇ ਸੋ ਇਹ ਸੇਵਾ ਨਿਭਾਉਂਦੀਆਂ ਹਨ। ਸੋ ਬਹੁਤ ਅਤੇ ਮਾਘ ਦੇ ਮਹੀਨੇ ਦੇ ਵਿੱਚ ਇਹ ਹਰ ਇੱਕ ਸਾਲ ਲੰਗਰ ਲਗਾਇਆ ਜਾਂਦਾ ਹੈ। ਸੋ ਇਸ ਪਰਿਵਾਰ ਵੱਲੋਂ ਰਲ ਮਿਲ ਕੇ ਸਾਰੀ ਸੰਗਤ ਇਹਨਾਂ ਦਾ ਸਾਥ ਦਿੰਦੀ ਹੈ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਅਸੀਂ ਦੁਬਾਰਾ ਫੇਰ ਇੱਕ ਦਿਲ ਦਿਲ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ Sandeep Short News ਵਾਲਿਆਂ ਦਾ, ਜਿਨ੍ਹਾਂ ਨੇ ਕਿ ਸਾਡੇ ਕੋਲ ਪਹੁੰਚ ਕੇ ਅੱਜ ਇਹ ਲੰਗਰ ਦੀ ਜੋ ਅਵਸਥਾ ਚਲਾਈ ਹੋਈ ਹੈ, ਸੇਵਾ ਚਲਾਈ ਹੋਈ, ਇਸ ਨੂੰ ਆਲ ਵਰਲਡ ਦੇ ਵਿੱਚ ਪਹੁੰਚਾਉਣ ਦੇ ਵਾਸਤੇ ਸਾਡੇ ਕੋਲ ਪਹੁੰਚੇ ਨੇ। ਸੋ ਇਹਨਾਂ ਤੋਂ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ, ਨਗਰ ਨਿਵਾਸੀਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਜਿਹੜਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਪਿੰਡ ਅਕਾਲਗੜ੍ਹ, ਤੇ ਸਾਰੇ ਸਹਿਯੋਗੀ ਮਿੱਤਰ ਅੱਜ ਪਿੰਡ ਦੇ ਬੱਸ ਸਟੈਂਡ ਤੇ ਪਕੌੜਿਆਂ ਤੇ ਚਾਹ ਦਾ ਲੰਗਰ ਲਗਾ ਰਹੇ ਨੇ। ਤੇ ਸਾਡੇ ਪਿੰਡ ਦੇ ਨਿਵਾਸੀ ਹੈ ਜਿਹੜੇ ਸਰਦਾਰ ਬਹਾਦਰ ਸਿੰਘ ਜੀ ਚੱਕੀ ਵਾਲੇ, ਉਹਨਾਂ ਦੇ ਵੱਲੋਂ ਅੱਜ ਬੱਸ ਸਟੈਂਡ ਤੇ ਪਕੌੜਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਸੋ ਮਾਘ ਦੇ ਮਹੀਨੇ ਇਹ ਹਰੇਕ ਸਾਲ ਲੰਗਰ ਲਗਾਇਆ ਜਾਂਦਾ ਹੈ ਤੇ ਇਸ ਲੰਗਰ ਦੇ ਵਿੱਚ ਸਾਰੇ ਸੇਵਾ ਕਰਦੇ ਨੇ ਪਿੰਡ ਨਿਵਾਸੀ ਵੱਧ ਚੜ੍ਹ ਕੇ, ਤੇ ਆ ਰਹੀਆਂ ਸੰਗਤਾਂ ਪਕੌੜੇ ਅਤੇ ਚਾਹ ਦਾ ਲੰਗਰ ਛਕ ਕੇ ਜਾਂਦੀਆਂ ਨੇ। ਤਕਰੀਬਨ ਕਈ ਪਿੰਡ ਪੈਂਦੇ ਨੇ ਸਾਡੇ ਲਾਗ ਦੇ, ਤੇ ਸਕੂਲ ਦੀਆਂ ਬੱਸਾਂ, ਜਿੰਨੇ ਵੀ ਸਕੂਲ ਦੇ ਬੱਚੇ ਆਉਂਦੇ ਆ, ਸਾਰੇ ਛਕ ਕੇ ਜਾਂਦੇ ਨੇ ਬੜੇ ਸ਼ਰਧਾ ਭਾਵਨਾ ਦੇ ਨਾਲ ਉਰੇ ਨੂੰ ਹੋ ਕੇ।
ਸਕੂਲ ਦੀਆਂ ਬੱਸਾਂ
ਤੇ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਮਤਲਬ ਨਾਮ ਹੈ ਜਿਹੜਾ ਬਹੁਤ ਉੱਚਤਾ 'ਤੇ ਚੱਲਦਾ ਜਾ ਰਿਹਾ ਹੈ। ਸੋ ਜ਼ਿਆਦਾਤਰ ਧੰਨਵਾਦ ਕਰਦੇ ਹਾਂ ਸੰਦੀਪ ਸ਼ਰਮਾ ਦਾ, ਜਿਨ੍ਹਾਂ ਨੇ ਆਪਣੇ ਨਿਊਜ਼ 'ਤੇ ਸਾਡੀ ਜਿਹੜੀ ਇਹ ਸੇਵਾ ਏ ਪਿੰਡ ਦੇ ਨਗਰ ਦਾ ਨਾਮ ਹੈ, ਵੱਖ-ਵੱਖ ਦੂਰ-ਦੂਰ ਚੈਨਲਾਂ 'ਤੇ ਪਹੁੰਚਾ ਰਹੇ ਨੇ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਸੋ ਤੁਸੀਂ ਦੇਖਦੇ ਹੋ ਤੇ ਸਾਡੇ ਸਾਰੇ ਨਗਰ ਨਿਵਾਸੀ ਰਲ ਮਿਲ ਕੇ ਇਹਨਾਂ ਦੇ ਨਾਲ ਬਹੁਤ ਸਹਿਯੋਗ ਦਿੰਦੇ ਨੇ। ਤੇ ਭਾਈ ਰਜਿੰਦਰ ਸਿੰਘ ਜੀ, ਰਾਜਵਿੰਦਰ ਸਿੰਘ ਜੀ, ਇਹ ਵੀ ਬਹਾਦਰ ਸਿੰਘ ਦੇ ਜਿਹੜੇ ਲੜਕੇ ਨੇ, ਇਹ ਵੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਆ ਕੇ ਮਤਲਬ ਲੰਗਰ ਲਗਾਉਂਦੇ ਨੇ। ਸੋ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਸਹਿਯੋਗੀ ਮਿੱਤਰਾਂ ਦਾ, ਜਿਹੜੇ ਸਾਡੇ ਨਾਲ ਸਹਿਯੋਗ ਦਿੰਦੇ ਨੇ ਤੇ ਸੰਦੀਪ ਸ਼ਰਮਾ ਜਿਹੜੇ ਚੈਨਲ ਦੇ ਨਾਲ ਸਾਡੀ ਇਸ ਨਿਊਜ਼ ਨੂੰ ਦੂਰ ਤੱਕ ਪਹੁੰਚਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਣੇ ਇਲਾਕੇ ਤੇ ਆਸ-ਪਾਸ ਦੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ Sandeep Short News Kurali ਨੂੰ YouTube ਤੇ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।
ਬਿਨਾ ਜਿਵੇਂ ਮੱਛੀ ਨਾ ਸਿੱਖ ਨੀ ਬਚਦਾ ਬਾਣੀ ਤੋਂ ਬਿਨਾ, ਜਿਵੇਂ ਮੱਛੀ ਬਿਨਾ ਬਚਦੀ, ਸਿੱਖ ਨੀ ਬਚਦਾ ਨਾਮ ਤੋਂ ਬਿਨਾ, ਜਿਵੇਂ ਮੱਛੀ ਨਾ ਪਾਣੀ ਤੋਂ ਬਿਨਾ ਬਚਦੀ, ਸਿੱਖ ਨੀ ਬਚਦਾ ਬਾਣੀ ਤੋਂ ਬਿਨਾ, ਮੱਛੀ ਨਾ ਪਾਣੀ ਤੋਂ ਬਿਨਾ ਬਚਦੀ, ਸਿੱਖ ਨਾ ਬਚਦਾ ਨਾਮ ਤੋਂ ਬਿਨਾ, ਜਿਵੇਂ ਮੱਛੀ ਨਾ ਪਾਣੀ ਤੋਂ।